ਕੋਈ ਨਹੀਂ ਪਹੁੰਚਿਆ ਅਜੇ ਤੱਕ ਕੋਈ ਨਹੀਂ ਪਹੁੰਚਿਆ ਕਿਸਕਾਰ ਕਰੂੰ ਪਰਵਾਰ ਵਾਸਤੇ ਮੇਰੇ ਮਲਕੀ ਦੀ ਸ਼ਾਨ ਤੇ ਜਾਇ ਨਹੀਂ ਜਾਣੀ ਜਾਣੀ ਜਾਈ ਤੇ ਹਨੇ ਬੜੀ ਗਰੀਬੀ ਕੱਟੀ ਜੁਰੂ ਤੋ ਹੀ ਛੋਟਾ ਜਹਾਜੀ ਜਦੋਂ ਦੇ ਪਾਪਾ ਦਿੱਦ ਤੋ ਕੀ ਆਏ ਮੇਰੀ ਸਾਸ ਨੇ ਸਕੂਲਾਂ ਚ ਕੰਮ ਕਰ ਕਰ ਤਾਂ ਕੀਤੇ ਮੈਂ ਨੌਕਰੀਆਂ ਦੇ ਲਾਇਆ ਮੇਰੇ ਬਲਕੀ ਇਤਨੀ ਜ਼ਿਆਦਾ ਤੇ ਜਾ ਨਹੀਂ ਜਾਣੀ ਚਾਹੀਦੀ ਇਹੋ ਮੰਗ ਰਹੀ ਸੀ ਕੀ ਕਰਦੇ ਮੈਂ ਪ੍ਰਾਈਵੇਟ ਜਾਊਗਾ ਧੀ ਧੀ ਚੰਦੀ ਥੋੜੇ ਦੇਰ ਇੰਤਜ਼ਾਰ ਕਰੇਗਾ ਤੁਮੇ ਜੋਇਨ ਕੀਤਾ ਸਕੂਲ ਮੇਰੀ 5 ਸਾਲ ਦੀ ਬੇਟੀ ਸਟੱਡੀ ਕਰਦੀ ਫਸਟ ਕਲਾਸ ਵਿੱਚ ਨਾਲ ਮੁਲਾਕਾਤ ਕੀਤੀ ਹੈ ਕੋਈ ਮੰਗ ਪਰਿਵਾਰ ਦੀ ਜਾਂ ਤੁਸੀਂ ਕੋਈ ਉਹਨਾਂ ਵਾਸਤੇ ਐਲਾਨ ਕਰਨਾ ਹੋਵੇ ਹਾਂਜੀ ਅੱਜ ਅਸੀਂ ਇੱਥੇ ਪਹੁੰਚੇ ਹਾਂ ਹੌਲਦਾਰ ਬਲਕੀਤ ਸਿੰਘ ਜੀ ਜੋ ਜੇਂਡ ਦੇ ਵਿੱਚ ਉਧੰਪੁਰ ਦੇ ਵਿੱਚ ਸਹੀਦ ਹੋਏ ਆ ਤੇ ਬਹੁਤ ਹੀ ਹੌਨ ਹਾਲ ਬੱਚੇ ਸੀਗੇ ਸਰਦਾਰ ਸਤਨਾਮ ਸਿੰਘ ਦੇ ਕਲਾਨੌਰ ਵਿਖੇ ਤੇ ਅੱਜ ਅਸੀਂ ਜਿੱਦਣ ਪਰਸੋਂ ਸੁਣਿਆ ਹੈ ਕਿ ਪਰਸੋਂ ਸਾਨੂੰ ਪਤਾ ਲੱਗਾ ਹੈ ਕਿ ਸਾਡਾ ਜਵਾਨ ਇੱਕ ਸਹੀਦ ਹੋਇਆ ਵਾ ਤੇ ਕੱਲ ਵੀ ਸਾਡੀ ਜਿਹੜੀ ਸਾਬਕਾ ਸਾਂਝ ਸੰਘਾਸ ਕਮੇਟੀ ਟੀਮ ਇੱਥੇ ਆਈ ਹੈ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਤੇ ਅੱਜ ਜਿਹੜਾ ਅਸੀਂ ਸੰਸਕਾਰ ਤੇ ਵੀ ਪਹੁੰਚੇ ਆ ਤੇ ਆਪਣਾ ਜੋ ਵੀ ਸਾਡੀ ਸੰਘਾਸ ਕਮੇਟੀ ਦੀ ਟੀਮ ਆਪਾਂ ਆਏ ਆ ਤੇ ਹੁਣ ਫੇਰ ਅਸੀਂ ਆਏ ਆ ਸਰਕਾਰ ਦੇ ਆਪਣਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਔਰ ਪਰਿਵਾਰ ਦਾ ਦੇਖਿਆ ਸੀ ਕਿ ਇਹਨਾਂ ਦਾ مالی ਹਾਲਤ ਜਿਹੜੀ ਬਹੁਤ ਖਸਤਾ ਵਾ ਜਿਹੜਾ ਸਰਦਾਰ ਮਲਕੀਤ ਸਿੰਘ ਆ ਇਹ ਇਹਨਾਂ ਦੇ ਫਾਦਰ ਸਾਹਿਬ ਵੀ ਉਦੋਂ ਛੋਟੀ ਉਮਰ ਦੇ ਵਿੱਚ ਹੀ ਗਏ ਜਦੋਂ ਅੱਜ ਤੋਂ 22 ਸਾਲ ਪਹਿਲੇ ਜਿਵੇਂ ਕਿ ਇਹਨਾਂ ਦੀ ਅੱਜ ਬੱਚੀ ਜਿਹੜੀ 6 ਸਾਲ ਦੀ ਬੱਚੀ ਆ ਐਵੇਂ ਇਹ ਵੀ ਬੱਚੇ ਉਸ ਟਾਈਮ ਇਦਾਂ ਹੀ ਛੋਟੇ ਸੀਗੇ ਜਦੋਂ ਇਹਨਾਂ ਦੇ ਫਾਦਰ ਸਾਹਿਬ ਦਾ ਜਿਹੜਾ ਦਿਹਾਂਤ ਹੋ ਗਿਆ ਪਰ ਉਹਨਾਂ ਦੀ ਮਾਤਾ ਜੀ ਨੇ ਜਿਹੜਾ ਵਾ ਇਹ ਬੱਚਿਆਂ ਨੂੰ ਕਿਵੇਂ ਵਿਧਿਆੜੀ ਟੱਪਾ ਕਰਕੇ ਸਕੂਲਾਂ ਦੇ ਵਿੱਚ ਮਤਲਬ ਜਿਹੜੀ ਆ ਪੀਂਹਾਂ ਦੀ ਡਿਊਟੀ ਕਰਕੇ ਬੱਚਿਆਂ ਨੂੰ ਪਾਲਿਆ ਤੇ ਉਹਨਾਂ ਦਾ ਸੁਪਨਾ ਸੀਗਾ ਕਿ ਮੇਰੇ ਬੱਚੇ ਜਿਹੜੇ ਦੇਸ਼ ਵਾਸਤੇ ਜਿਹੜਾ ਵਾ ਜਾਨ ਫੌਜ ਦੇ ਵਿੱਚ ਜਾਣ ਉਹ ਦੇਸ਼ ਦੀ ਸੇਵਾ ਕਰਨ ਅੱਜ ਉਹਨਾਂ ਦਾ ਬੱਚਾ ਜਿਹੜਾ ਇੱਕ ਸੀਨੀਅਰ ਹੋ ਚੁੱਕਿਆ ਵਾ ਬਹੁਤ ਹੀ ਦੁਖਦਾਈ ਘਟਨਾ ਤੇ ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਆ ਅਸੀਂ ਵੈਸੇ ਤੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਉਹਨਾਂ ਦੀ ਇਹ ਗੱਲਾਂ ਅਸੀਂ ਸਲਾਹਾਂ ਵੀ ਕਰਦੇ ਆ ਕਿ ਉਹਨਾਂ ਨੇ ਜੋ ਵੀ ਸਾਡੇ ਸ਼ਹੀਦ ਹੁੰਦੇ ਆ ਉਹਨਾਂ ਦੇ ਪਰਿਵਾਰ ਨੂੰ ਇੱਕ ਪਰਿਵਾਰ ਨੂੰ ਨੌਕਰੀ ਤੇ ਜਿਹੜਾ 1 ਕਰੋੜ ਦਾ ਅਨਾਉਂਸ ਕਰਦੇ ਆ ਈਵਨ ਇੱਥੋਂ ਤੱਕ ਜੋ ਭਾਰਤ ਸਰਕਾਰ ਨੇ ਅਗਨੀਵੀਰ ਯੋਜਨਾ ਲੈਂਦੀ ਹੈ ਜਿਹਦਾ ਵਾਸਤੇ ਨਾ ਤੇ ਕੋਈ ਪੈਨਸ਼ਨ ਆ ਤੇ ਜੇ ਕੋਈ ਸ਼ਹੀਦ ਹੋ ਜਾਂਦਾ ਤੇ ਸੈਂਟਰਲ ਸਰਕਾਰ ਵੱਲੋਂ ਉਹਨਾਂ ਨੂੰ ਕੋਈ ਵੀ ਮਾਲੀ ਸਹਾਇਤਾ ਨਹੀਂ ਦਿੱਤੀ ਜਾਂਦੀ ਈਵਨ ਕੇਵਲ ਤੇ ਕੇਵਲ ਉਹਨਾਂ ਨੂੰ ਜਿਹੜਾ ਸੁਰਦਨ ਦਾ ਪੈਸਾ 48000 ਰੁਪਇਆ ਉਹ ਹੀ ਮਿਲਦਾ ਹੈ ਬਾਕੀ ਸੈਂਟਰ ਸਰਕਾਰ ਵੱਲੋਂ ਕੋਈ ਵੀ ਉਹਦਾ ਫਾਇਦਾ ਉਹਨਾਂ ਨੂੰ ਦਿੱਤਾ ਨਹੀਂ ਜਾਂਦਾ ਤੇ ਪੰਜਾਬ ਸਰਕਾਰ ਜਿਹੜੀ ਆ ਈਵਨ ਅਗਨੀ ਪਥ ਜਿਹੜੇ ਵੀ ਅਗਨੀ ਵੀਰ ਵੀ ਜਿਹੜੇ ਸ਼ਹੀਦ ਹੁੰਦੇ ਨੇ ਉਹਨਾਂ ਨੂੰ ਵੀ ਜਿਹੜਾ ਵਾ ਨੌਕਰੀ ਦਿੰਦੀ ਔਰ 1 ਕਰੋੜ ਰੁਪਇਆ ਦੀ ਮਾਲੀਸਾਤਾ ਦਿੰਦੀ ਆ ਅਸੀਂ ਸਰਕਾਰ ਦੀ ਇਹ ਗੱਲ ਉਸਲਾਗਾ ਕਰਦੇ ਆ ਪਰ ਆ ਜਿਹੜਾ ਇਸ ਪਰਵਾਦ ਨਾਲ ਸ਼ਹੀਦ ਮਲਕੀਤ ਸਿੰਘ ਦਾ ਪਰਿਵਾਰ ਆ ਜਿਹੜਾ ਸੰਸਕਾਰ ਹੋਇਆ ਵਾ ਇਸ ਗੱਲ ਦਾ ਬੜਾ ਮਨਾਂ ਦੇ ਵਿੱਚ ਰੋਸ ਹੈ ਪਰਵਾਦ ਦੇ ਵਿੱਚ ਵੀ ਰੋਸ ਹੈ ਕਿ ਕੋਈ ਵੀ ਸਰਕਾਰ ਦਾ ਮੰਤਰੀ ਸੰਤਰੀ ਜਿਹੜਾ ਵਾ ਇਹ ਸੰਸਕਾਰ ਤੇ ਨਹੀਂ ਪਹੁੰਚਿਆ ਹਾਲਾਂਕਿ ਬਾਅਦ ਦੇ ਵਿੱਚ ਆਏ ਹਲਕਾ ਐਮਐਲਏ ਲੇਕਿਨ ਅਜੇ ਤੱਕ ਸਰਕਾਰੀ ਤੌਰ ਦੇ ਉੱਤੇ ਕੋਈ ਵੀ ਇਹੋ ਜੀ ਅਨਾਉਂਸਮੈਂਟ ਨਹੀਂ ਹੋਈ ਕਿ ਜੋ ਪਰਿਵਾਰ ਨੂੰ ਜੋ ਸ਼ਹੀਦ ਪਰਿਵਾਰ ਨੂੰ ਇੱਕ ਆਪਣਾ ਜਿਹੜਾ ਜੋ ਵੀ ਉਹਨਾਂ ਦੀ ਸਰਕਾਰ ਜਿਹੜੀ ਜੋ ਵੀ ਦੇ ਰਹੀ ਐ ਐਗਰੀਸੀਆ ਗ੍ਰਾਂਟ ਉਹ ਜਲਦੀ ਅਨਾਉਂਸ ਕਰੇ ਤੇ ਪਰਿਵਾਰ ਦੀ ਬਹੁਤ ਜਿਹੜੀ ਮਾਲੀ ਹਾਲਤਾਂ ਬਹੁਤ ਕਮਜ਼ੋਰ ਹੈ ਤੇ ਉਹਨਾਂ ਦੇ ਪਰਿਵਾਰ ਨੂੰ ਉਹ ਬੀਬੀ ਜਿਹੜੀ ਮਲਕੀਤ ਸਿੰਘ ਦੀ ਮੈਸੇਜ ਹੈ ਉਹਨਾਂ ਨੂੰ ਨੌਕਰੀ ਦਾ ਐਲਾਨ ਕਰੇ ਜਲਦੀ ਅਸੀਂ ਸਾਬਕਾ ਸੈਨਿਕ ਸੰਘਾਸ਼ ਕਮੇਟੀ ਵੱਲੋਂ ਇਹ ਸਰਕਾਰ ਨੂੰ ਪੁਰਜ ਔਰ ਅਪੀਲ ਕਰਦੇ ਆ ਕਿ ਜਲਦੀ ਤੋਂ ਜਲਦੀ ਸਰਕਾਰੀ ਤੌਰ ਤੇ ਘੋਸ਼ਣਾ ਜਿਹੜੀ ਕੀਤੀ ਜਾਵੇ ਰਿਟਰਨ ਦੇ ਵਿੱਚ ਸਰਕਾਰ ਨੂੰ ਜਿਹੜਾ ਪ੍ਰਵਾਹ ਨੂੰ ਆਸ਼ਵਾਸਨ ਦਵਾ ਕੇ ਰਿਟਰਨ ਦੇ ਵਿੱਚ ਅਨਾਉਂਸ ਕੀਤਾ ਜਾਵੇ ਕਿ ਸਰ ਜੋ ਵੀ ਭਗਵੰਤ ਮਾਨ ਸਰਕਾਰ ਸਿੱਧਾ ਦੇ ਨਾਲ ਕਰਦੀ ਆ ਜੋ ਵੀ ਉਹਨਾਂ ਨੂੰ ਐਸ ਗ੍ਰੇਸ਼ੀਆ ਗ੍ਰਾਂਟ ਜਾਂ ਸਰਕਾਰ ਨੂੰ ਨੌਕਰੀ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਦੇਣੀ ਆ ਉਹ ਅਨਾਉਂਸ ਕੀਤੀ ਜਾਵੇ ਜਲਦੀ ਇਹ ਸਾਡੀ ਮੰਗ ਆ ਇਹ ਹੋਰ ਵੀ ਪੈਰਵਾਈ ਕੀਤੀ ਜਾਵੇ ਕਿ ਇਸ ਸੰਬੰਧੀ ਜੇਕਰ ਸਰਕਾਰ ਦਾ ਨਿਮਾਣਾ ਹਾਂਜੀ ਬਹਿਲਾਲ ਤੇ ਸਾਨੂੰ ਪੂਰ ਉਮੀਦ ਹੈ ਕਿ ਸਰਕਾਰ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਇਹ ਉਹਨਾਂ ਨੇ ਹੀ ਸ਼ੁਰੂ ਕੀਤਾ ਵਾ ਕਿ ਜਿਹੜਾ ਸਿੱਧੇ ਪਰਿਵਾਰ ਨੂੰ 1 ਰੁਪਿਆ ਦੇਣ ਦਾ ਤੇ ਸਰਕਾਰੀ ਨੌਕਰੀ ਦਾ ਤੇ ਸਾਨੂੰ ਪੂਰੀ ਉਮੀਦ ਆ ਸਰਕਾਰ ਤੋਂ ਤੇ ਇਹ ਜਲਦੀ ਜਿਹੜੀ ਸਰਕਾਰ ਅਨਾਉਂਸ ਕਰੇਗੀ ਤੇ ਜਿਹੜੇ ਇਲਾਕੇ ਦੇ ਹਲਕਾ ਵਿਧਾਇਕ ਲਾਵਾ ਸਾਹਿਬ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਆਂ ਕਿ ਤੁਹਾਡਾ ਫਰਜ ਬੰਦਾ ਤੁਹਾਡੇ ਇਲਾਕੇ ਦਾ ਸੀਧਾ ਹੈ ਤੁਸੀਂ ਵੀ ਇਹਦੀ ਪੂਰਜੋਰ ਜਿਹੜੀ ਅੱਗੇ ਸਰਕਾਰ ਅੱਗੇ ਰეკਮੈਂਡੇਸ਼ਨ ਭੇਜੋ ਤੇ ਬਾਕੀ ਅਸੀਂ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਦੇ ਆਂ ਉਹਦੇ ਬਾਅਦ ਫਿਰ ਅਸੀਂ ਸਾਬਕਾ ਸੈਨਿਕ ਸੰਘਾਸਕ ਮੀਟਿੰਗ ਵੱਲੋਂ ਅਗਰ ਸਰਕਾਰ ਜਲਦੀ ਨਹੀਂ ਅਨਾਉਂਸ ਕਰਦੀ ਤੇ ਅਸੀਂ ਪੰਜਾਬ ਲੈਵਲ ਦਾ ਜਿਹੜਾ ਵਾ ਡੈਲੀਗੇਟ ਜਿਹੜਾ ਸਰਕਾਰ ਭਗਵੰਤ ਮਾਨ ਨੂੰ ਆਪਾਂ ਮਿਲਣ ਜਾਵਾਂਗੇ ਕਿੱਤਾ ਸਰਕਾਰੋਂ ਨੁਮਾਇੰਦਾ ਆਇਆ ਜੇ ਕੋਈ ਭਰੋਸਾ ਦੇ ਤਾਤ ਨਹੀਂ ਜੀ ਇਹ ਨਹੀਂ ਸਸਕਾਰ ਕੀਤਾ ਉੱਥੇ ਕੁਝ ਅਧਿਕਾਰੀ ਆਏ ਸੀ ਜਿਹੜੇ ਸਰਕਾਰ ਦੇ ਤਹਿਸੀਲਦਾਰ ਮੈਡਮ ਆਈ ਹੋਰ ਰੈਜੀਡੈਂਟ ਮੈਡਮ ਆਏ ਹੋਏ ਸੀ ਬਾਕੀ ਜਿਵੇਂ ਕੋਈ ਲੀਡਰ ਸਹਿਬਾਨ ਉੱਥੇ ਕੋਈ ਨਹੀਂ ਪਹੁੰਚਿਆ ਉਸ ਤੋਂ ਬਾਅਦ ਸਰਦਾਰ ਗੁਰਦੀਪ ਸਿੰਘ ਹੁੰਦਾ ਵਾ ਐਮ ਐਲ ਏ ਡੇਰਾ ਬਾਬਾ ਨਾਨਕ ਹਲਕਾ ਉਹ ਆਏ ਸੀ ਅਸੀਂ ਉਹਨਾਂ ਨੂੰ ਵੀ ਫਰਿਆਦ ਕੀਤੀ ਸੀ ਅਸੀਂ ਹਰ ਚੈਨਲ ਨੂੰ ਹਰ ਜਿੰਨੇ ਵੀ ਟੀਵੀ ਚੈਨਲਾਂ ਸਾਰਿਆਂ ਨੂੰ ਫਰਿਆਦ ਕਰ ਰਹੇ ਹਾਂ ਸਰਕਾਰ ਨੂੰ ਵੀ ਫਰਿਆਦ ਕਰ ਰਹੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਅਸੀਂ ਫਰਿਆਦ ਕੀਤੀ ਸੀ ਕਿਉਂਕਿ ਇਹਨਾਂ ਦੀ ਪਰਿਵਾਰ ਦੀ ਮਾਲੀ ਸਿਹਤ ਆ ਜਿਹੜੀ ਆ ਉਹ ਬਹੁਤ ਖਸਤਾ ਵਾ ਕਿਉਂਕਿ ਅਸੀਂ ਮੈਂ ਪਤਾ ਮੈਨੂੰ ਕਿ ਇਹ ਸਾਡੇ ਜਿਹੜੇ ਮਲਕੀਸ਼ ਸਿੰਘ ਜਿਹੜੇ ਨੇ ਸ਼ਹਾਦਤ ਦਾ ਜ਼ਾਮ ਪੀਤਾ ਵਾ ਜੰਮੂ ਕਸ਼ਮੀਰ ਉਧमपुर ਚੇ ਉਹਨਾਂ ਦੀ ਮਾਤਾ ਜੀ ਨੇ ਇਥੇ ਗਿਆਨ ਸਾਗਰ ਸਕੂਲ ਆ ਕਲਾ ਨੌਰ ਵਿੱਚ ਉੱਥੇ 500 ਰੁਪਏ ਵਿੱਚ ਇੱਕ ਮਹੀਨੇ ਦਾ 500 ਰੁਪਏ ਲੈ ਕੇ ਤੇ ਆਪਣਾ ਗੁਜ਼ਰਬਸਰ ਕੀਤਾ ਉਹਨਾਂ ਟੋਫੀਆਂ ਵਿੱਚ ਵੇਚ ਕੇ ਗੁਜ਼ਰਬਸਰ ਕੀਤਾ ਵਾ ਤੇ ਮੈਂ ਸਰਕਾਰ ਤੋਂ ਮੰਗ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਤੋਂ ਕਿ ਜਿਹੜੀ ਉਹਨਾਂ ਦੀ ਫੈਮਿਲੀ ਆ ਸਰਦਾਰ ਮਲਕੀਤ ਸਿੰਘ ਦੀ ਫੈਮਿਲੀ ਆ ਛੋਟੀ ਬੱਚੀ ਆ 5 ਸਾਲ ਦੀ ਕਿ ਉਹਨਾਂ ਵਾਸਤੇ ਕੋਈ ਨਾ ਕੋਈ ਸਰਕਾਰੀ ਨੌਕਰੀ ਦਾ ਐਲਾਨ ਕਰਨ ਅਸੀਂ ਸੁਭਾ ਵੀ ਅਸੀਂ ਟੀਵੀ ਚੈਨਲਾਂ ਨੂੰ ਕਿਹਾ ਸੀ ਪਰ ਅਜੇ ਤੱਕ ਸਰਕਾਰ ਨੇ ਸਾਡੇ ਜਿਹੜਾ ਬੱਚਾ ਸ਼ਹਾਦਤ ਦਾ ਜਾਨ ਪੀ ਗਿਆ ਸਰਦਾਰ ਮਲਕੀਸ਼ ਸਿੰਘ ਅਜੇ ਤੱਕ ਸਾਨੂੰ ਕੋਈ ਫੋਨ ਨਹੀਂ ਡੀਸੀ ਦਫਤਰ ਤੋਂ ਆਇਆ ਨਾ ਅਜੇ ਤੱਕ ਕੋਈ ਕਿਤੋਂ ਸਾਨੂੰ ਫੋਨ ਨਹੀਂ ਆਇਆ ਤੇ ਅਸੀਂ ਹੱਥ ਜੋੜ ਕੇ ਫੇਰ ਦੁਬਾਰਾ ਮੰਗ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਤੋਂ ਕਿ ਸਰਦਾਰ ਭਗਵੰਤ ਸਿੰਘ ਮਾਨ ਜੋ ਕਿ ਉਹ ਗਰੀਬਾਂ ਦੇ ਵੀ ਮਤੀਆ ਤੇ ਉਸ ਜਿਹੜਾ ਨੇ ਸ਼ਹਾਦਤ ਦਾ ਜਾਮ ਪੀਤਾ ਖਾਸ ਕਰਕੇ ਸ਼ਹੀਦਾਂ ਦੇ ਵੀ ਉਹ ਮਸੀਹਾ ਸ਼ਹੀਦਾਂ ਨੂੰ ਵੀ ਉਹ ਚੰਗੀ ਤਰ੍ਹਾਂ ਸਤਿਕਾਰ ਕਰਦੇ ਸ਼ਹੀਦਾਂ ਦਾ ਜੋ ਇਸ ਦੇ ਦੇਸ਼ਕੋਮ ਵਾਸਤੇ ਆਪਣਾ ਬਲੀਦਾਨ ਦੇ ਦਿੰਦਾ ਸ਼ਹੀਦ ਉਹਨਾਂ ਦਾ ਉਹ ਸਤਿਕਾਰ ਕਰਦੇ ਆ ਪਰ ਅਜੇ ਤੱਕ ਸਾਨੂੰ ਇਹੀ ਹੋ ਰਿਹਾ ਫੀਲ ਕਿ ਅਜੇ ਤੱਕ ਸਰਕਾਰ ਵੱਲੋਂ ਕੋਈ ਵੀ ਐਸਾ ਐਲਾਨ ਨਹੀਂ ਕੀਤਾ ਗਿਆ ਕਿ ਜੋ ਸਾਡਾ ਬੱਚਾ ਸ਼ਹਾਦਤ ਦਾ ਜਾਮ ਪੀ ਗਿਆ ਕਿ ਉਹਨਾਂ ਦੀ ਕੁਰਬਾਨੀ ਦਾ ਜੋ ਸਰਕਾਰ ਨੇ ਇੱਕ ਕੁਰਬਾਨੀ ਦਾ ਮੁੱਲ ਪਾਉਣਾ ਅਜੇ ਤੱਕ ਨਹੀਂ ਪਿਆ ਕਹਿੰਦਾ ਮਤਲਬ ਕੀ ਸਰਕਾਰ ਅਜੇ ਤੱਕ ਵੀ ਕੋਈ ਐਲਾਨ ਨਹੀਂ ਕੀਤਾ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਫੈਮਿਲੀ ਵਾਸਤੇ ਕਿਉਂਕਿ ਪਰਿਵਾਰ ਪਹਿਲਾਂ ਵੀ ਮੈਂ ਦੱਸ ਚੁੱਕਾ ਕਿ ਹਾਲਤ ਉਹਨਾਂ ਦੀ ਠੀਕ ਨਹੀਂ ਆ ਤੇ ਪਰਿਵਾਰ ਦੀ ਉਹਨਾਂ ਦੀ ਜਿਹੜੀ ਫੈਮਿਲੀ ਆ ਉਹਨਾਂ ਵਾਸਤੇ ਕੋਈ ਨਾ ਕੋਈ ਸਰਕਾਰ ਐਲਾਨ ਕਰੇ ਸਰਕਾਰੀ ਨੌਕਰੀ ਦਾ ਖਾਸ ਕਰਕੇ ਤੁਸੀਂ ਦੱਸ ਰਹੇ ਹੋ ਵੀ ਹਲਕਰ ਚਾਰਜ ਜਿਹੜਾ ਆਮ ਆਦਮੀ ਪਾਰਟੀ ਦਾ ਹੈ ਉਹਨਾਂ ਨੂੰ ਕੋਈ ਦਬਰ ਕੀਤਾ ਹਾਂਜੀ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦੇ ਸਰਦਾਰ ਗੁਰਦੀਪ ਸਿੰਘ ਰੁਧਾਵਾ ਐਮ ਐਲ ਏ ਡੇਰਾ ਬਾਬਾ ਖਾਨ ਨਾਨਕ ਹਲਕਾ ਆਏ ਹੀ ਮੈਂ ਉਹਨਾਂ ਨੂੰ ਵੀ ਇਹ ਫਰਿਆਦ ਕੀਤੀ ਸੀ ਤੇ ਉਹਨਾਂ ਨੇ ਸਾਨੂੰ ਅਸ਼ਵਾਸ਼ਣ ਦਿੱਤਾ ਸੀ ਪਰ ਅਸ਼ਵਾਸ਼ਣ ਦਿੱਤਾ ਸੀ ਉਹਨਾਂ ਨੇ ਇੱਕ ਜ਼ੁਬਾਨੀ ਅਸ਼ਵਾਸ਼ਣ ਦਿੱਤਾ ਆਈ ਪਰ ਅਜੇ ਤੱਕ ਸਾਡੇ ਕੋਲ ਕੋਈ ਵੀ ਲਿਖਤੀ ਮੈਸੇਜ ਜਾਂ ਸਾਨੂੰ ਕੋਈ ਵੀ ਸਰਕਾਰੀ ਅਦਾਰੇ ਜੋ ਕੋਈ ਕਾਲ ਨਹੀਂ ਆਇਆ ਕਿ ਅਸੀਂ ਉਹਨਾਂ ਵਾਸਤੇ ਸਰਦਾਰ ਮਲਕੀਤ ਸਿੰਘ ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ ਵਾ ਉਹਨਾਂ ਦੀ ਫੈਮਿਲੀ ਵਾਸਤੇ ਜਾਂ ਉਹਨਾਂ ਦੇ ਪਰਿਵਾਰ ਵਾਸਤੇ ਕੋਈ ਵੀ ਅਜੇ ਤੱਕ ਕੋਈ ਵੀ ਐਲਾਨ ਸਰਕਾਰ ਨੇ ਨਹੀਂ ਕੀਤਾ ਕਿੰਦਾ ਦਾ ਇਹ ਚੁੰਦੇ ਸਹਯੋਗ ਸਰਕਾਰ ਵੱਲੋਂ ਅਸੀਂ ਸਰਕਾਰ ਤੋਂ ਸੰਯੋਗ ਸਰਕਾਰ ਤੋਂ ਅਸੀਂ ਕੀ ਚਾਉਣਾ ਅਸੀਂ ਤਾਂ ਪਹਿਲਾਂ ਸਾਨੂੰ ਪਤਾ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਆ ਉਹ ਖਾਸ ਕਰਕੇ ਜੋ ਸ਼ਹੀਦ ਹੁੰਦੇ ਆ ਉਹਨਾਂ ਦੀ ਸ਼ਹਾਦਤ ਜਿਹੜੀ ਆ ਕਦੀ ਜਾਇਆ ਨਹੀਂ ਜਾਣ ਦਿੰਦੇ ਇਹਨਾਂ ਨੂੰ ਪਤਾ ਹੈ ਕਿਉਂਕਿ ਮੈਂ ਵੀ ਫੌਜ 'ਚ ਨੌਕਰੀ ਕਰਕੇ ਆਇਆ 22 ਸਾਲ ਅਸੀਂ ਨੌਕਰੀ ਕਰਕੇ ਆਏ ਆ ਪਰ ਜਿਹੜੇ ਸ਼ਹੀਦ ਹੁੰਦੇ ਆ ਸ਼ਹੀਦਾਂ ਦਾ ਮਾਨ ਸਤਕਾਰ ਜਿਹੜਾ ਵਾ ਉਹ ਕੋਈ ਕੋਈ ਵਧਾਉਂਦਾ ਵਾ ਤੇ ਇਸ ਕਰਕੇ ਮੈਂ ਸਰਕਾਰ ਤੋਂ ਫਿਰ ਮੰਗ ਕਰਦਾ ਵਾਂ ਕਿ ਸਰਕਾਰ ਜਲਦੀ ਤੋਂ ਜਲਦੀ ਜਿਹੜਾ ਕਿ ਮਲਕੀਸ਼ ਸਿੰਘ ਦੀ ਸ਼ਹਾਦਤ ਦਾ